ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜੀਆਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਇੱਕ ਪਰਿਵਾਰ ਜਿਹੜਾ ਪਹਿਲਾਂ ਹੀ ਪੀੜਤ ਸੀ, ਪਹਿਲਾਂ ਹੀ ਪਰੇਸ਼ਾਨੀ ਨਾਲ ਜੂਝ ਰਿਹਾ ਸੀ, ਉਹਨਾਂ ਦੇ ਉੱਤੇ ਇੱਕ ਹੋਰ ਵਿਪਤਾ ਆ ਗਈ। ਦੱਸ ਦਈਏ, ਮਜਾਰੀ ਬਕਾਪੁਰ ਦੇ ਨੇੜੇ ਹਾਦਸਾ ਵਾਪਰਿਆ, ਜਿੱਥੇ ਇੱਕ ਗੱਡੀ ਜਿਹੜੀ ਐਂਬੂਲੈਂਸ ਦੇ ਪਿੱਛੇ ਪਿੱਛੇ ਜਾ ਰਹੀ ਸੀਗੀ, ਕਾਫੀ ਸਪੀਡ ਤੇ ਜਾ ਰਹੀ ਸੀਗੀ ਔਰ ਦੱਸਿਆ ਜਾ ਰਿਹਾ ਕਿ ਜਿਹੜੇ ਗੱਡੀ ਵਿੱਚ ਸਵਾਰ ਸਨ, ਹਿਉਂਡਾਈ ਕਾਲੇ ਰੰਗ ਦੀ ਹਿਉਂਡਾਈ ਗੱਡੀ ਪੀ ਬੀ ਦਸ ਐਚ ਐਫ ਛੱਤੀ ਛੱਤੀ ਵਿੱਚ ਜਿਹੜੀਆਂ ਸਵਾਰੀਆਂ ਸਵਾਰ ਸਨ, ਇਹ ਚੰਡੀਗੜ੍ਹ ਪੀਜੀਆਈ ਤੋਂ ਆਪਣੇ ਘਰ ਵੱਲ ਨੂੰ ਜਾ ਰਹੇ ਸਨ। ਤਾਂ ਜਦੋਂ ਮਜਾਰੀ ਬਕਾਪੁਰ ਕੋਲ ਪਹੁੰਚਦੇ ਤਾਂ ਡਰਾਈਵਰ ਦੇ ਕਹਿਣ ਦੇ ਮੁਤਾਬਕ ਉਸ ਨੂੰ ਝੋਕ ਲੱਗ ਜਾਂਦੀ ਹੈ। ਉਹ ਕਹਿੰਦਾ ਕਿ ਦੋ ਤਿੰਨ ਦਿਨ ਤੋਂ ਅਨੀਂਦੇ ਸਨ, ਪਰੇਸ਼ਾਨ ਬਹੁਤ ਸਨ, ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਨੀਂਦ ਆ ਜਾਂਦੀ ਹੈ, ਝੋਕ ਲੱਗ ਜਾਂਦੀ ਹੈ, ਗੱਡੀ ਅਨਬੈਲੈਂਸ ਹੋ ਜਾਂਦੀ ਹੈ, ਗੱਡੀ ਆਪਣਾ ਸੰਤੁਲਨ ਗਵਾ ਬੈਠਦੀ ਹੈ। ਤੇ ਤੁਸੀਂ ਦੇਖ ਪਾ ਰਹੇ ਹੋ ਕਿ ਗੱਡੀ ਕਿਵੇਂ ਸੜਕ ਦੇ ਉੱਤੇ ਜਿਹੜੀ ਹੈ ਉਹ ਉਲਟੀ ਹੋ ਜਾਂਦੀ ਹੈ। ਗੱਡੀ ਇਸ ਤਰੀਕੇ ਸੜਕ ਦੇ ਉੱਤੇ ਉਲਟੀ ਪਈ ਹੈ ਜਿਵੇਂ ਕਿਸੇ ਨੇ ਖਿਡੌਣਾ ਵਾਲੀ ਕਾਰ ਨੂੰ ਚੱਕ ਕੇ ਉਲਟੀ ਰੱਖ ਦਿੱਤਾ ਹੋਵੇ। ਪਰ ਗਨੀਮਤ ਇਹ ਰਹੀ ਹੈ, ਰੱਬ ਦਾ ਸ਼ੁਕਰਾਨਾ ਇਹ ਰਿਹਾ ਕਿ ਏਅਰ ਬੈਗ ਬੇਸ਼ੱਕ ਖੁੱਲ੍ਹ ਗਏ, ਬੇਸ਼ੱਕ ਗੱਡੀ ਦਾ ਬਹੁਤ ਨੁਕਸਾਨ ਹੋ ਗਿਆ, ਲੇਕਿਨ ਗੱਡੀ ਵਿੱਚ ਬੈਠੇ ਚਾਰ ਜਾਣੇ ਬਿਲਕੁਲ ਠੀਕ ਠਾਕ ਹਨ। ਦੱਸਿਆ ਜਾ ਰਿਹਾ ਕਿ ਗੱਡੀ ਵਿੱਚ ਦੋ ਔਰਤਾਂ ਸਵਾਰ ਸਨ, ਇੱਕ ਬੱਚਾ ਸੀ ਤੇ ਇੱਕ ਡਰਾਈਵਰ ਆਪ ਖੁਦ ਸੀ। ਡਰਾਈਵਰ ਨੇ ਗੱਲ ਆਖੀ ਹੈ ਕਿ ਉਸ ਨੂੰ ਨੀਂਦ ਆ ਜਾਂਦੀ ਹੈ, ਝੋਕ ਲੱਗਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਪਤਾ ਹੀ ਨਹੀਂ ਕੀ ਹੋਇਆ, ਰੱਬ ਨੇ ਹੀ ਰੱਖ ਲਿਆ। ਲੇਕਿਨ ਜਿਸ ਹਿਸਾਬ ਨਾਲ ਗੱਡੀ ਸੜਕ ਦੇ ਉੱਤੇ ਪਲਟੀ ਪਈ ਹੈ ਤਾਂ ਇੱਕ ਵਾਰ ਦੇਖ ਕੇ ਤਾਂ ਡਰ ਲੱਗਦਾ ਕਿ ਪਤਾ ਨਹੀਂ ਸਵਾਰੀਆਂ ਨਾਲ, ਗੱਡੀ 'ਚ ਜਿਹੜੇ ਲੋਕ ਸਵਾਰ ਸਨ ਉਹਨਾਂ ਨਾਲ ਕੀ ਵਾਪਰੀ ਹੋਵੇਗੀ। ਦੱਸ ਦਈਏ, ਇਹ ਮਜਾਰੀ ਬਕਾਪੁਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਐਂਬੂਲੈਂਸ ਦੇ ਪਿੱਛੇ ਇਹ ਗੱਡੀ ਜਿਹੜੀ ਆ ਪੀ ਬੀ ਦਸ ਐਚ ਐਫ ਛੱਤੀ ਛੱਤੀ ਹਿਉਂਡਾਈ ਵਰਨਾ ਜਿਹੜੀ ਗੱਡੀ ਹੈ ਜਾ ਰਹੀ ਸੀਗੀ। ਡਰਾਈਵਰ ਨੂੰ ਨੀਂਦ ਆ ਜਾਂਦੀ ਹੈ, ਗੱਡੀ ਦਾ ਸੰਤੁਲਨ ਜਿਹੜਾ ਡਰਾਈਵਰ ਉਸ ਦੇ ਹੱਥੋਂ ਖੋ ਜਾਂਦਾ ਹੈ ਤੇ ਗੱਡੀ ਜਿਹੜੀ ਹੈ ਉਹ ਉਲਟ ਜਾਂਦੀ ਹੈ, ਜਿਵੇਂ ਖਿਡੌਣਾ ਪਲਟਾ ਕੇ ਰੱਖਿਆ ਹੋਵੇ। ਗੱਡੀ ਇਸ ਤਰੀਕੇ ਸੜਕ ਤੇ ਤੁਸੀਂ ਦੇਖ ਰਹੇ ਹੋ ਕਿ ਲੰਮੀ ਪਈ ਹੋਈ ਗੱਡੀ ਉਲਟੀ ਪਈ ਹੋਈ ਹੈ ਔਰ ਆਸ-ਪਾਸ ਦੇ ਦੁਕਾਨਦਾਰਾਂ ਦਾ ਵੀ ਕਹਿਣਾ ਕਿ ਬਹੁਤ ਵੱਡਾ ਬਚਾਅ ਹੋ ਗਿਆ, ਰੱਬ ਨੇ ਬਚਾ ਲਿਆ। ਤੇ ਡਰਾਈਵਰ ਉਸ ਤੋਂ ਬਾਅਦ ਜਿਸ ਢਾਬੇ ਤੇ ਬਹਿ ਕੇ ਚਾਹ ਪੀ ਕੇ ਗਿਆ, ਉਸ ਢਾਬੇ ਵਾਲੇ ਤੋਂ ਪੁੱਛਦੇ ਕਿ ਹਾਦਸਾ ਕਿਵੇਂ ਵਾਪਰਿਆ।
ਆਪਣੇ ਚੰਡੀਗੜ੍ਹ ਤੋਂ ਚੰਡੀਗੜ੍ਹ ਤੋਂ ਆਉਂਦੀ ਸੀ ਗੱਡੀ, ਮਗਰ ਇਹਨਾਂ ਦੇ ਅੱਗੇ ਸੀਗੀ ਐਂਬੂਲੈਂਸ।
ਚੰਡੀਗੜ੍ਹ ਤੋਂ, ਅੱਛਾ ਜੀ। ਹਾਂਜੀ।
ਐਂਬੂਲੈਂਸ ਇਹਨਾਂ ਦੀ ਡੈੱਡ ਬੋਡੀ ਸੀਗੀ, ਇਹਨਾਂ ਦੇ ਵਿੱਚ ਬੱਚੇ ਸੀ।
ਅੱਛਾ ਜੀ।
ਬੱਚਾ ਰੱਖ ਲਓ ਚਾਹੇ ਕੋਈ ਅਠਾਰਾਂ ਉੱਨੀ ਸਾਲ ਦਾ ਰੱਖ ਲਓ, ਜਵਾਕ ਜਵਾਕ।
ਹਾਂਜੀ ਹਾਂਜੀ।
ਇਹ ਡਰਾਈਵਰ ਨੇ ਇਹਦੇ ਮਗਰ ਲੱਗੀ ਸੀ ਐਂਬੂਲੈਂਸ, ਐਂਬੂਲੈਂਸ ਦੇ ਮਗਰ ਗੱਡੀ।
ਅੱਛਾ ਜੀ। ਠੀਕ ਹੈ ਜੀ।
ਤੇ ਉਹ ਕਹਿੰਦਾ ਵੀ ਅਸੀਂ ਤਿੰਨ ਚਾਰ ਦਿਨ ਹੋ ਗਏ ਸੀਗੇ, ਨੀਂਦੇ ਸੀਗੇ, ਪਰੇਸ਼ਾਨ ਸੀਗੇ।
ਹਾਂਜੀ।
ਤੇ ਕਹਿੰਦਾ ਮੈਂ ਇੱਥੇ ਆ ਕੇ ਮੈਨੂੰ ਨੀਂਦ ਆ ਗਈ, ਨੀਂਦ ਆ ਗਈ, ਕਹਿੰਦਾ ਬਸ ਮੈਨੂੰ ਪਤਾ ਨਹੀਂ ਲੱਗਾ ਕੁਝ ਵੀ।
ਨੀਂਦ ਆ ਗਈ, ਅੱਛਾ। ਉੱਦਾਂ ਬ- ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਨਹੀਂ, ਇੱਕ ਇਹਦੇ ਵਿੱਚ ਦੋ ਲੇਡੀ ਸੀਗੇ, ਇੱਕ ਅਮ, ਬੱਚਾ ਸੀਗਾ ਦਸ ਗਿਆਰਾਂ ਸਾਲ ਦਾ, ਇੱਕ ਡਰਾਈਵਰ ਆਪ ਸੀਗਾ।
ਹਾਂਜੀ। ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਲੇਡੀ ਦੇ ਥੋੜ੍ਹੀ ਸੱਟ ਲੱਗੀ ਆ, ਉਹ ਐਡਮਿਟ ਹਸਪੀਟਲ।
ਐਡਮਿਟ, ਅੱਛਾ ਅੱਛਾ। ਮਤਲਬ ਡਰਾਈਵਰ ਨੂੰ ਨੀਂਦ ਆ ਗਈ, ਉੱਦਾਂ ਡਰਾਈਵਰ ਠੀਕ ਹੈ?
ਡਰਾਈਵਰ ਇੱਥੋਂ ਗਿਆ ਜਿਹੜਾ ਚਲਾਉਂਦਾ ਸੀਗਾ, ਜਿਹੜਾ ਗੱਡੀ ਚਲਾਉਂਦਾ ਸੀਗਾ ਡਰਾਈਵਰ, ਉਹ ਇੱਥੋਂ ਚਾਹ ਪੀ ਕੇ ਗਏ ਹੋਣੇ।
ਅੱਛਾ, ਚਾਹ ਪੀ ਕੇ ਗਿਆ, ਵਾਹ, ਅੱਛਾ, ਪਰਮਾਤਮਾ ਸ਼ੁਕਰ।
ਉਹ ਫੋਟੋ ਫੋਟੋ ਖਿੱਚ ਕੇ ਗੱਡੀ ਦੀਆਂ ਲੈ ਕੇ ਗਏ।
ਅੱਛਾ ਜੀ, ਅੱਛਾ ਜੀ। ਠੀਕ।
ਤੇ ਉਹ ਮੈਂ ਪੁੱਛਿਆ ਉਹਨਾਂ ਨੂੰ, ਇੱਥੇ ਚਾਹ ਪੀਣ ਲੱਗ ਪਏ। ਮੈਂ ਕਿਹਾ ਜੀ ਇਹ, ਮੈਂ ਕਿਹਾ ਗੱਡੀ ਇਹ ਕਿੱਦਾਂ ਹੋਈ?
ਹਾਂਜੀ।
ਮੈਂ ਕਿਹਾ ਇਹ ਗੱਲ।
ਹਾਂਜੀ।
ਉਹ ਕਹਿੰਦਾ, ਡਰਾਈਵਰ ਕਹਿੰਦਾ, ਭਰਾਵਾ ਮੈਂ ਹੀ ਕਹਿੰਦਾ ਗੱਡੀ ਚਲਾਉਂਦਾ।
ਅੱਛਾ।
ਮੈਂ ਉਹਦੇ ਮੂੰਹ ਵੱਲ ਥੱਲੇ ਤੋਂ ਉੱਪਰ ਤੱਕ ਦੇਖਿਆ, ਮੈਂ ਕਿਹਾ ਤੂੰ ਠੀਕ ਵਾ?
ਅੱਛਾ।
ਕਹਿੰਦਾ ਹਾਂ ਠੀਕ।
ਅੱਛਾ ਜੀ।
ਤੇ ਬਸ ਕਹਿੰਦਾ ਮੈਨੂੰ ਕਹਿੰਦਾ ਪਤਾ ਹੀ ਨਹੀਂ ਲੱਗਿਆ ਤੇ ਕੁਝ ਵੀ, ਨੀਂਦ ਆ ਗਈ।
ਚਲੋ ਕੁਦਰਤੀ ਪ੍ਰਮਾਤਮਾ ਵੱਲੋਂ ਇਹ ਚੀਜ਼ ਹਨਾ ਬਚਾਅ ਹੋ ਗਿਆ ਉਦਾਂ ਹਨਾ।
ਪਰਮਾਤਮਾ ਵੱਲੋਂ ਬਚਾਅ ਹੋ ਗਿਆ। ਕਹਿੰਦਾ ਮੈਂ ਨੀਂਦ ਆ ਗਈ ਸਿੱਧਾ ਦੱਸ।
ਅੱਛਾ ਜੀ। ਇਹ accident ਆਪਣੇ ਜ਼ਿਲ੍ਹਾ Nawanshahr ਤੇ ਮਜਾਰੀ ਦੇ ਵਿੱਚ ਗ- ਰੋਡ ਆਉਂਦਿਆਂ ਨੂੰ ਇਧਰੋਂ ਆਪਣਾ ਮਜਾਰੀ ਗੜਸ਼ੰਕਰ ਰੋਡ ਬਕਾਪੁਰ ਦੇ ਹੋਇਆ ਆ ਤੇ ਮਤਲਬ ਗੱਡੀ ਪਲਟੇ ਹੀ ਗਈ ਆ, ਉਹਦਾ ਜਾਨੀ ਨੁਕਸਾਨ ਨਹੀਂ ਕਿਸੇ ਦਾ ਹੋਇਆ ਤੇ ਨੀਂਦ ਆ ਗਈ ਸੀ ਡਰਾਈਵਰ ਨੂੰ। ਚਲੋ ਪ੍ਰਮਾਤਮਾ ਤੰਦਰੁਸਤੀ ਬਖਸ਼ੇ ਜੀ।